ਜਿਹੜਾ ਗੁਰਦਾਸਪੁਰ ਮਕੇਰੀਆਂ ਰੇਲਵੇ ਲਾਈਨ ਦਾ ਪ੍ਰੋਜੈਕਟ ਮਨਜ਼ੂਰ ਹੋਇਆ ਸਰਵੇ ਵਾਸਤੇ ਸ਼ੁਰੂਆਤ ਹੋਈ ਹੈ ਇਹਦੇ ਨਾਲ ਗੁਰਦਾਸਪੁਰ ਦੇ ਵਿੱਚ ਹਰ ਵਰਗ ਨੂੰ ਫਾਇਦਾ ਹੋਏਗਾ ਸਭ ਤੋਂ ਜ਼ਿਆਦਾ ਬੈਨੀਫਿਟ ਕਿਉਂਕਿ ਮਕੇਰੀਆਂ ਗੁਰਦਾਸਪੁਰ ਰੋਡ ਦੇ ਉੱਤੇ ਤਿਬੜੀ ਕੈਂਟ ਪੈਂਦਾ ਔਰ ਦੂਸਰਾ ਸਾਡਾ ਜਿਹੜਾ ਕੈਂਟ ਹੈਗਾ ਉੱਚੀ ਬਸੀ ਜਿੱਥੇ ਕਿ ਪਾਕਿਸਤਾਨ ਨੇ ਪਿਛਲੇ ਪਿਛਲੀ ਦਿਨੀ ਜਦੋਂ ਜੰਗ ਛੇੜੀ ਉਹਦੇ ਵਿੱਚ ਉਹਨਾਂ ਨੇ ਬਾਰ-ਬਾਰ ਟਾਰਗੇਟ ਉੱਚੀ ਬਸੀ ਨੂੰ ਕੀਤਾ ਇੱਕ ਆਰਮੀ ਦੇ ਸਟੇਸ਼ਨ ਤੋਂ ਦੂਜੇ ਆਰਮੀ ਦੇ ਸਟੇਸ਼ਨ ਦਾ ਟਰਾਂਸਪੋਰਟੇਸ਼ਨ ਜਾਣ ਵਾਸਤੇ ਇਹ ਰੇਲਵੇ ਟਰੈਕ ਦਾ ਬਹੁਤ ਫਾਇਦਾ ਹੋਏਗਾ 30 ਕਿਲੋਮੀਟਰ ਦਾ ਟਰੈਕ ਬਣਾਇਆ ਜਾ ਰਿਹਾ ਹੈ ਔਰ ਸਵਾਰੀਆਂ ਨੂੰ ਵਪਾਰੀਆਂ ਨੂੰ ਔਰ ਕਿਸਾਨਾਂ ਨੂੰ ਕੀ ਫਾਇਦਾ ਦੇਵੇਗਾ ਉਸ ਜਿਹੜਾ ਟਰੈਕ ਬਣਾਇਆ ਜਾ ਰਿਹਾ ਉਹਦੇ ਨਾਲ ਡਾਇਰੈਕਟ ਕਨੈਕਟੀਵਿਟੀ ਹੋ ਜਾਏਗੀ ਜਿਹੜੀ ਕਿ ਵਪਾਰੀ ਜਾਂ ਜੋ ਵੀ ਜਿੰਨੇ ਵੀ ਜਾਣਾ ਹੁੰਦਾ ਸੀ ਗੁਰਦਾਸਪੁਰ ਤੋਂ ਦਿੱਲੀ ਜਾਂ ਗੁਰਦਾਸਪੁਰ ਤੋਂ ਬਾਹਰ ਕਿਤੇ ਵੀ ਉਹਨੂੰ ਪਹਿਲੇ ਪਠਾਨਕੋਟ ਜਾ ਕੇ ਟ੍ਰੇਨ ਫੜਨੀ ਪੈਂਦੀ ਹੁਣ ਜਿਹੜਾ ਪਠਾਨਕੋਟ ਦਾ 40 ਕਿਲੋਮੀਟਰ ਜ਼ਬਰ ਤੇ ਪਠਾਨਕੋਟ ਤੋਂ ਫਿਰ 40 ਕਿਲੋਮੀਟਰ ਅੱਗੇ ਜਾਣਾ ਮੁਕੇਰੀਆਂ ਦਾ ਉਹ ਸਫ਼ਰ ਘਟ ਜੇਗਾ ਔਰ ਇੱਕ ਸਮੇਂ ਦੀ ਬਚਤ ਹੋਏਗੀ ਆਉਂਦੀ ਜਾਂਦੀ ਦੋਨੇ ਟਾਈਮ ਦੇ ਸਮੇਂ ਦੀ ਬਹੁਤ ਬਚਤ ਹੋਏਗੀ ਵਪਾਰ ਨੂੰ ਵੀ ਬੜਾ ਫਾਇਦਾ ਹੋਏਗਾ ਜਿਹੜਾ ਸਮਾਨ ਅਗਲੇ ਦਿਨ ਆਉਂਦਾ ਸੀ ਕਿਉਂਕਿ ਕਈ ਵਾਰ ਪਠਾਨਕੋਟ ਤੋਂ ਟ੍ਰੇਨਾਂ ਦੀ ਆਵਾਜ਼ ਆਈ ਬਹੁਤ ਆ ਉਹ ਆ ਨਹੀਂ ਦੀ ਕੋ ਰੈਕ ਲੱਗ ਗਿਆ ਜਿਹੜਾ ਉਹ ਉੱਥੇ ਖੜੇ ਹੋ ਜਾਂਦੇ ਦੋ ਦੋ ਦਿਨ ਤਿੰਨ ਤਿੰਨ ਦਿਨ ਰੈਕ ਖੜੇ ਰਹਿੰਦੇ ਸੀ ਸਾਡੇ ਏਰੀਆ ਜਿਹੜੀ ਇਹ ਜ਼ਮੀਨ ਹੈ ਜਿਹੜੀ ਐਗਰੀਕਲਚਰ ਨਾਲ ਰਿਲੇਟਡ ਬਹੁਤ ਆ ਖਦਮ ਹੋਈ ਫਾਇਦਾ ਹੋਏਗਾ ਹਰ ਚੀਜ਼ ਦਾ ਹਰ ਵਰਗ ਨੂੰ ਇਹ ਬੈਨੀਫਿਟ ਆ ਬਾਰ ਬਾਰ ਕੇਂਦਰੀ ਮੰਤਰੀ ਇੱਥੇ ਆਂਦੇ ਰਹੇ ਔਰ ਚੈਂਬਰ ਉਹਨਾਂ ਆ ਗਿਆ ਮੰਗ ਰਖਦਾਰਿਆ ਲੱਗਦਾ ਕਿ ਉਹਦਾ ਹੀ ਨਤੀਜਾ ਹੈ ਹਾਂਜੀ ਬਿਲਕੁਲ ਕੋਈ ਵੀ ਕੰਮ ਜਿਹੜਾ ਉਹ ਇੱਕ ਪ੍ਰੋਸੀਜਰ ਹੁੰਦਾ ਸਰਕਾਰਾਂ ਦੇ ਪ੍ਰੋਜੈਕਟ ਨੇ ਪਬਲਿਕ ਦਾ ਕੰਮ ਆ ਅਵਾਜ਼ ਚੁਕਣਾ ਸਾਡੀ ਚੈਂਬਰ ਆਫ ਕਮਰ ਸੰਸਥਾ ਨੇ ਬੜੀ ਦੇਰ ਤੋਂ ਅਵਾਜ਼ ਚੁਕਰੀ ਸੀ ਅਸੀਂ ਕੋਰਸਪੋਂਡੈਂਸ ਵੀ ਕਈ ਵਾਰ ਕੀਤੀ ਉਹਨਾਂ ਨੂੰ ਸਾਨੂੰ ਕਈ ਰੇਲਵੇ ਡਿਪਾਰਟਮੈਂਟ ਤੋਂ ਕਈ ਵਾਰ ਉਹਨਾਂ ਦੇ ਜਵਾਬ ਵੀ ਆਏ ਇਹ ਕੋਈ ਨਤੀਜਾ ਜਿਹੜਾ ਅਲੱਗ-ਅਲੱਗ ਮੈਂਬਰ ਪਾਰਲੀਮੈਂਟ ਅਲੱਗ-ਅਲੱਗ ਅਸੀਂ ਮਿਨਿਸਟਰਜ਼ ਨੂੰ ਅਲੱਗ ਰੇਲਵੇ ਮਿਨਿਸਟਰ ਨੂੰ ਜਿਹੜੀਆਂ ਚਿੱਠੀਆਂ ਲਿਖੀਆਂ ਮਿਲੇ ਔਰ ਮਿਹਨਤ ਕੀਤੀ ਇਹ ਉਹਦਾ ਫਲ ਆ ਦੋ ਦੋ ਮਿਹਨਤਾਂ ਕੀਤੀਆਂ ਜਾ ਰਹੀਆਂ ਅਸੀਂ ਨਾਲ-ਨਾਲ ਅਮਰਸਰ ਪਠਾਨਕੋਟ ਡਬਲ ਟਰੈਕ ਔਰ ਗੁਰਦਾਸਪੁਰ ਮੁਕੇਰੀਆਂ ਦੀ ਜਿਹੜੀ ਰੇਲਵੇ ਲਾਈ ਇੱਕ ਨੂੰ ਉਹਨਾਂ ਨੇ ਬੂਰ ਪਾਤਾ ਦੂਜੀ ਵਾਸਤੇ ਅਸੀਂ ਮਿਹਨਤ ਜਾਰੀ ਰੱਖਾਂਗੇ ਉਹਨੂੰ ਵੀ ਅਸੀਂ ਕੰਮ ਕਰਵਾ ਕੇ ਹੀ ਪੂਰਾ ਆਪਣਾ ਮਿਸ਼ਨ ਕੰਪਲੀਟ ਕਰਾਂਗੇ ਬਹੁਤ ਖੁਸ਼ੀ ਹੈ ਸਾਡੀ ਸੰਸਦ ਦੀ ਗੁਰਦਾਸ ਚੈਂਬਰ ਕੰਮਾਸ ਨੂੰ ਇਹ ਵਕਫਤ ਸਮੇਤੇ ਅਲੱਗ-ਅਲੱਗ ਰਹੀ ਮੰਤਰੀਆਂ ਨੂੰ ਮਿਲੇ ਆ ਇਸ ਦੀ ਮੰਗ ਨੂੰ ਚੁੱਕਿਆ ਗੁਰਦਾਸਪੁਰ ਮਕੇਰੀਆਂ ਲਾਈਨ ਨੂੰ ਸ਼ੁਰੂ ਕੀਤਾ ਜਾਏ ਵੀ ਸ਼ਹਿਰ ਦੇ ਤੇ ਆਮ ਜਨਤਾ ਦੀ ਬੜੀ ਵੱਡੀ ਡਿਮਾਂਡ ਸੀ ਇਸ ਨੂੰ ਇਹ ਪੂਰਾ ਕੀਤਾ ਉਹਨਾਂ ਨੇ ਤੇ ਹੁਣ ਜਿਸ ਤਰ੍ਹਾਂ ਅੱਜ ਕੱਲ ਪਤਾ ਲੱਗਿਆ ਕਿ ਦੋਨੀਤ ਬਿੱਟੂ ਜੀ ਨੇ ਟਵੀਟ ਕੀਤਾ ਕਿ ਫਾਈਨਲ ਸਰਵੇ ਲੀਨਰ ਨੇ 75 ਲੱਖ ਰੁਪਏ ਜਾਰੀ ਕੀਤਾ ਤੇ ਚਲੋ ਇਹ ਸੈਸਟਾਰਟ ਹੋ ਗਈ ਹੈ ਉਮੀਦ ਕਰਦਾ ਕਿ ਬਹੁਤ ਜਲਦੀ ਹੀ 에어ਲਾਈਨ ਸਟਾਰਟ ਹੋਏ ਕਿੰਨੂ ਕਿੰਨੂ ਫਾਇਦਾ ਹੋਏਗਾ ਕੀ ਕੀ ਫਾਇਦਾ ਹੋਏਗਾ ਸਾਰੇ ਸ਼ਹਿਰ ਵਾਸੀ ਨੂੰ ਫਾਇਦਾ ਕਿਸਾਨਾਂ ਨੂੰ ਵਪਾਰੀਆਂ ਨੂੰ ਆਮ ਜਨਤਾ ਨੂੰ ਟ੍ਰੈਵਲ ਜਿਹੜੇ ਕਰਦੇ ਨੇ ਮੁਸਾਫਰ ਉਹਨਾਂ ਨੂੰ ਵੀ ਬੈਨੇਫਿਟ ਹੈ ਤੇ ਸਮੇਂ ਦੀ ਬਚਤ ਹੈ ਪੈਸੇ ਦੀ ਬਚਤ ਹੈ ਇੱਕ ਕਨੈਕਟੀਵਿਟੀ ਵਧੇਗੀ ਤੇ ਨੌਮਿਕ ਐਕਟੀਵਿਟੀ ਵੀ ਸਾਡੇ ਸ਼ਹਿਰ 'ਚ ਆ ਰਹੀ ਚੁੜੀ ਗੁਰਦਾਸਪੁਰ ਦਾ ਵਪਾਰ ਲਗਾਤਾਰ ਘਟੇ ਤੇ ਜਾ ਰਿਹਾ ਹੈ ਵਪਾਰੀ ਮੰਗ ਕਰ ਰਹੇ ਸੀ ਕਿ ਇਹੋ ਜਿਹੀ ਕੋਈ ਨਾ ਕੋਈ ਡਿਮਾਂਡ ਪੂਰੀ ਹੋਣੀ ਚਾਹੀਦੀ ਹੈ ਜਿਸ ਨਾਲ ਉਹਨਾਂ ਨੂੰ ਬਾਜ਼ਾਰ ਤੇ ਵੀ ਫਰਕ ਪਈ ਹ ਹ ਬਿਲਕੁਲ ਕਿਸਾਨਾਂ ਨੂੰ ਦੱਸਿਆ ਕਿ ਕਨੈਕਟੀਵਿਟੀ ਦੇ ਨਾਲ ਹੀ ਆਵਾਜਾਈ ਵਧੀਗੀ ਇੱਧਰ ਲੋਕਾਂ ਦੀ ਆਵਾਜਾਈ ਆਏਗੀ ਸਮਾਨ ਦਾ ਟੂ ਟੂ ਆਈ ਜਾਊਗਾ ਉਧਰ ਸਮਝ ਜਾਊਗਾ ਜਾਏਗਾ ਉਹਦੇ ਨਾਲ ਸੇ ਬੈਨੀਫਿਟ ਹੋਣਾ ਹੀ ਵਪਾਰ ਦਾ ਖਾਦ ਦਾ ਮੇਨ ਹੱਬ ਹੈ ਇੱਥੇ ਪੰਜ ਪੰਜ ਰੈਕ ਲੱਥਦੇ ਨੇ ਟ੍ਰੇਨ ਤੋਂ ਦੋ ਦੋ ਜੀਸੀਟੀ ਬਣਿਆ ਇੱਥੇ ਚੀਨਾ ਤੇ ਕਤੂ ਨੰਗਲ ਕਿਸਾਨਾਂ ਨੂੰ ਵੀ ਫਾਇਦਾ ਹੋਏਗਾ ਬਿਲਕੁਲ ਕਿਸਾਨਾਂ ਨੂੰ ਵੀ ਬੈਨੀਫਿਟ ਹੈ ਕਿਸਾਨਾਂ ਨੂੰ ਖਾਦ ਵਗੈਰਾ ਵੀ ਟਾਈਮ ਸੇ ਮਿਲੇਗੀ ਤੇ ਬਾਕੀ ਜਿਹੜਾ ਆਪਣੇ ਉਹਨਾਂ ਦੀ ਪ੍ਰੋਡਿਊਸਰ ਸਨਦੀ ਜੋ ਦਾਸੂੜੀ ਦੇ ਚ ਜਸ ਬੀਜਾਂ ਨੇ ਮੂਲੀ ਦੇ ਜਾਂ ਬਾਸਮਤੀ ਵਗੈਰਾ ਜਾਂਦੀ ਉਹਨੂੰ ਸਪੋਰਟ ਵੀ ਕਰ ਸਕਦੇ ਮੜੀ ਸਹੀ ਤੰਗ ਨਾਲ ਤੇ ਸਾਰੇ ਦੇਸ਼ ਵਾਸੀ ਦੇਸ਼ ਚ ਜਾਂ ਹਾਂਜੀ ਰੋਜ਼ਾਨਾ ਦੇ ਯਾਤਰੀਓ ਕੀ ਮੈਂ ਰੋਜ਼ਾਨਾ ਦਾ ਯਾਤਰੀਆਂ 47 ਸਾਲ ਤੋਂ ਪਿਛਲੇ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਮੇਰੇ ਕੋਲ ਟਾਸਪੋਰਟ ਸਟੇਸ਼ਨ ਤੋਂ ਵਾਇਆ ਮਕੇਰੀਆਂ ਜਿਹੜਾ ਦਿੱਲੀ ਜਾਣ ਦਾ ਰਸਤਾ ਹੈ ਬਹੁਤ ਸ਼ਾਰਟਕਟ ਦਿੱਲੀ ਗਿਆ ਇਥੋਂ ਬੰਬੇ ਨੂੰ ਵੀ ਹੁਣ ਟ੍ਰੇਨਾਂ ਚੱਲਣ ਗਈਆਂ ਯਾਨੀ ਵੱਖ-ਵੱਖ ਸਟੇਸ਼ਨਾਂ ਨੂੰ ਜਿਹੜੇ ਦੂਰਗਤੀ ਦੇ ਸਟੇਸ਼ਨ ਨੇ ਉੱਥੋਂ ਛੇਤੀ ਜਾਇਆ ਜਾਏਗਾ ਠੀਕ ਹੈ